ਸਮਾਂ ਇਹ ਨਹੀਂ ਹੈ, Punjab ਦੇ ਲੋਕਾਂ ਦੇ ਜ਼ਖਮ ਹੱਲੇ ਹੈ, ਸੱਟ ਤਾਜ਼ੀ ਹੈ, ਬਹੁਤ ਭੈੜੀ ਹੈ, ਡੂੰਘੀ ਹੈ। ਇਸ ਵੇਲੇ ਲੋੜ ਹੈ ਕਿ ਇਸ ਤੋਂ ਪਹਿਲਾਂ ਆਪਰੇਸ਼ਨ ਸਿੰਦੂਰ ਹੋਇਆ ਸੀ, ਸਾਰੇ ਪੰਜਾਬੀ ਮੋਦੀ ਜੀ ਦੇ ਨਾਲ ਖੜੇ ਸੀ। ਇਸ ਵੇਲੇ Punjab, ਪੰਜਾਬੀਅਤ, Punjab ਨੂੰ ਬਚਾਉਣ ਦੀ, Punjab ਦੇ ਲੋਕਾਂ ਨੂੰ ਬਚਾਉਣ ਦੀ ਗੱਲ ਹੈ। ਇਸ ਵੇਲੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਭਗਵੰਤ ਮਾਨ ਨਾਲ ਖੜਨ ਦੀ ਲੋੜ ਹੈ ਸਾਨੂੰ। ਇੱਕ ਇੱਕ ਓੰਕਾਰ ਡੇਰਾ ਬਾਬਾ ਨਾਨਕ, ਇੱਕ ਹੋਣ ਦੀ ਲੋੜ ਹੈ ਸਾਨੂੰ। ਸਰ, ਇਹ ਲਗਾਤਾਰ ਜਿਹੜੇ ਸਾਡੇ ਉਪਰਾਲੇ ਸੀ, ਔਰ ਮੈਂ ਸ਼ਲਾਘਾ ਕਰਦਾ ਕਿ ਸਾਡੇ ਇੰਡੀਅਨ ਮੈਡੀਕਲ ਐਸੋਸੀਏਸ਼ਨ, ਉਹਨਾਂ ਨੇ ਸਾਨੂੰ ਗੁਰਦਾਸਪੁਰ, ਅੰਮ੍ਰਿਤਸਰ, ਸਰ, ਸਾਡੀਆਂ ਜਿੰਨੀਆਂ ਐਂਬੂਲੈਂਸ ਸੀ 356, ਉਹਨਾਂ ਨੇ 250 ਐਂਬੂਲੈਂਸ ਸਾਨੂੰ ਹੋਰ ਦਿੱਤੀਆਂ, ਦਵਾਈਆਂ ਦਿੱਤੀਆਂ, ਡਾਕਟਰਾਂ ਨੇ ਖੁਦ ਜਾ ਕੇ ਸੇਵਾ ਕੀਤੀ, ਮੈਡੀਕਲ ਕਾਲਜਾਂ ਦੇ ਲੋਕਾਂ ਨੇ ਜਾ ਕੇ ਸੇਵਾ ਕੀਤੀ। ਤੇ ਬੰਦਾ ਫਸਿਆ ਹੋਇਆ, ਇੱਕ ਬੱਚਾ ਫਸਿਆ ਹੋਇਆ। ਮੁੱਖ ਮੰਤਰੀ ਸਾਹਿਬ ਨੇ ਕਿਹਾ, ਇਹਨਾਂ ਨੇ ਟਵੀਟ ਵੀ ਕੀਤਾ ਔਰ ਮੈਨੂੰ ਕਿਹਾ ਕਿ ਡਾਕਟਰ ਸਾਹਿਬ, ਇੱਕ 8 ਸਾਲ ਦਾ ਬੱਚਾ ਜਿਹੜਾ ਜਿਹਦੇ ਗੁਰਦੇ ਖਰਾਬ ਹੈ, ਉਹ ਫਸਿਆ ਹੋਇਆ ਪਿੰਡ ਦੇ ਵਿੱਚ। ਉਹਨੂੰ 3 ਘੰਟੇ ਵਿੱਚ ਲਿਆ ਕੇ ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ ਦੇ ਵਿੱਚ ਐਡਮਿਟ ਕੀਤਾ, ਉੱਥੇ ਸਟੇਬਲਾਈਜ਼ ਕਰਕੇ ਉਹਨੂੰ ਪੀਜੀਆਈ ਸ਼ਿਫਟ ਕੀਤਾ। ਸਰ, ਜਦੋਂ ਆਪਰੇਸ਼ਨ ਸੰਦੂਰ ਹੋਇਆ, ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਆਪਣਾ ਡਾਕਟਰ ਸਾਹਿਬ, ਜਿਹੜੇ ਬੰਦਿਆਂ ਤੇ ਆਪਣੇ ਡਰੋਨ ਗਿਰ ਗਏ ਸੀ ਫਿਰੋਜ਼ਪੁਰ ਦੇ ਵਿੱਚ, ਕਹਿੰਦੇ ਇਹਦਾ ਇਲਾਜ ਕਿੱਦਾਂ ਹੋਵੇਗਾ? ਮੈਂ ਕਿਹਾ ਜੀ ਇਹ ਫਰਿਸ਼ਤੇ 'ਚ ਕਵਰ ਨਹੀਂ ਹੁੰਦਾ। ਇਹਨਾਂ ਨੇ ਖੜੇ ਪੈਰ ਉਹਨੂੰ ਚੇਂਜ ਕੀਤਾ ਜੀ ਕਿ ਰੋਡ ਵਿਕਟਿਮਸ ਦੇ ਨਾਲ ਨਾਲ victims of violence, victims of war, victims of terrorist violence, ਇਹ ਵੀ ਕਵਰ ਹੋਣਗੇ ਫਰਿਸ਼ਤੇ ਸਕੀਮ 'ਚੋਂ। ਉਹ ਕਾਨੂੰਨ ਨੂੰ ਚੇਂਜ ਕੀਤਾ ਔਰ ਉਹਨਾਂ ਦਾ ਇਲਾਜ ਕਰਾਇਆ ਗਿਆ, ਉਹਨਾਂ ਦੀ ਅਸੀਂ ਜਾਨ ਨਹੀਂ ਬਚਾ ਸਕੇ। ਲੇਕਿਨ ਜਦੋਂ ਸਾਡੇ ਪ੍ਰਧਾਨ ਮੰਤਰੀ ਆਏ, ਉਹਨਾਂ ਨੂੰ ਉਸ ਵੇਲੇ ਵੀ ਫੁਰਸਤ ਨਹੀਂ ਸੀ, ਉਹਨਾਂ ਨੂੰ ਪਹਿਲਾਂ ਆਉਣਾ ਚਾਹੀਦਾ ਸੀ ਜਿੱਥੇ ਡਰੋਨਾਂ ਗਿਰਦੀਆਂ ਸੀ। ਸਰ, ਇਹ ਉਹੀ ਬੰਦੇ ਆ ਜਿਹੜੇ ਸਾਡੇ ਕਰਮਚਾਰੀ ਆ, ਸਾਡੇ ਆਸ਼ਾ ਵਰਕਰ, ਸਾਡੇ ਸੀਐਚਓ, ਨਰਸਾਂ, ਏਐਨਐਮ, ਡਾਕਟਰ ਸਾਡੇ ਜਿਹੜੇ ਬੇੜੀਆਂ ਤੇ ਜਾ ਕੇ ਲੋਕਾਂ ਨੂੰ ਸੇਵਾ ਦੇ ਰਹੇ ਸੀ। ਪਹਿਲਾਂ ਉੱਥੇ ਮੋਰਟਰ ਗਿਰ ਰਹੇ ਸੀ, ਬੰਬ ਗਿਰ ਰਹੇ ਸੀ, ਡਰੋਨਾਂ ਗਿਰ ਰਹੀਆਂ ਸੀ, ਉਹਦੇ ਵਿੱਚ ਸੇਵਾ ਦੇ ਰਹੇ ਸੀ। ਸਰ, ਮੈਂ ਦੋ ਚਿੱਠੀਆਂ ਲਿਖੀਆਂ ਯੂਨੀਅਨ ਹੈਲਥ ਮਿਨਿਸਟਰ ਨੂੰ ਵੀ ਸਾਨੂੰ ਕੋਈ 20-50 ਐਂਬੂਲੈਂਸ ਤੁਸੀਂ ਵੀ ਦੇ ਦਿਓ। ਇਹ ਵਰਕਰਸ ਨੂੰ ਹਾਈ ਰਿਸਕ ਏਰੀਆ ਅਲਾਉਂਸ ਮਿਲਦਾ ਹੁੰਦਾ ਸੀ, ਉਹ ਹਾਈ ਰਿਸਕ ਏਰੀਆ ਅਲਾਉਂਸ ਇਹਨਾਂ ਨੇ ਬੰਦ ਕਰਤਾ 2001। ਕਦੇ ਇੱਕ ਅੱਧਾ ਹੁੰਦਾ ਸੀ। ਉੱਤਰਾਖੰਡ ਰੁੜਦੇ ਪਏ ਆ ਜੀ, ਇਹ ਡੀਫੋਰੈਸਟੇਸ਼ਨ ਦਾ ਇਸ਼ੂ ਹੈ ਸਰ, ਇਹ ਗਲੋਬਲ ਇਸ਼ੂ ਹੈ। ਟੈਕਸਾਸ ਦੇ ਵਿੱਚ ਹੜ੍ਹ ਆਏ ਆ, ਚਾਈਨਾ 'ਚ ਹੜ੍ਹ ਆਏ ਆ, ਇਹ ਕੋਈ ਲੋਕਲ Punjab ਦੀ ਪ੍ਰੋਬਲਮ ਨਹੀਂ ਹੈ, ਗਲੋਬਲ ਇਸ਼ੂਜ਼ ਹੈ। ਜਿਹੜੇ ਬੰਦੇ ਇਸ ਹਾਲ 'ਚ ਬੈਠੇ ਉਹਨਾਂ ਦਾ ਗਲੋਬਲ ਪਰਸਪੈਕਟਿਵ ਹੋਣਾ ਚਾਹੀਦਾ। ਨਮਾਮੀ ਗੰਗਾ ਪ੍ਰੋਜੈਕਟ ਸੁਣਿਆ ਹੋਣਾ ਤੁਸੀਂ ਸਰ, ਗੰਗਾ ਦੇ ਵਾਸਤੇ, ਉਹਦੀ ਸਫਾਈ ਵਾਸਤੇ, ਉਹਦੇ ਵਾਸਤੇ ਹੜ੍ਹਾਂ ਦੀ ਰੋਕਥਾਮ ਲਈ 42,000 ਕਰੋੜ ਰੁਪਈਆ ਸਰ, 42,000 ਕਰੋੜ ਰੁਪਈਆ ਕੋਸੀ ਵਾਸਤੇ ਸਰ।
11,500 ਕਰੋੜ ਰੁਪਈਆ, ਮਖਾਣਾ ਬੋਰਡ ਲਈ 450 ਕਰੋੜ ਰੁਪਈਆ। ਸਰ, Punjab ਦੇ ਵਾਸਤੇ ਉੱਥੇ ਔਰਤਾਂ ਦੇ ਖਾਤੇ ਵਿੱਚ 7500 ਕਰੋੜ ਪਾਤਾ। ਡੁੱਬੀਆਂ ਤਾਂ ਇੱਥੇ ਸੀ, ਇੱਥੇ ਬੰਬ ਗਿਰੇ ਸੀ, ਇੱਥੇ ਉਹਨਾਂ ਦੇ ਪਰਿਵਾਰ ਡੁੱਬੇ ਹੋਏ ਸੀ। ਮੈਂ ਜਾ ਕੇ ਆਇਆ ਸਰ ਪਿੰਡਾਂ ਦੇ ਵਿੱਚ, ਕੁਲਦੀਪ ਧਾਲੀਵਾਲ ਦੇ ਨਾਲ ਜਾ ਕੇ ਆਇਆ ਮੈਂ ਥੋਬਾ ਪਿੰਡ ਦੇ ਵਿੱਚ। ਦਾਦੀ ਪੋਤੇ ਲੈ ਕੇ ਬੈਠੀ ਹੋਈ ਸੀ, ਘਰ ਦੀਆਂ ਕੰਧਾਂ ਵੀ ਗਿਰ ਗਈਆਂ, ਛੱਤ ਲਟਕ ਰਹੀ ਹੈ, ਤੰਬੂ 'ਚ ਬੈਠੇ ਹੋਏ ਆ ਪੋਤਿਆਂ ਨੂੰ ਫੜ ਕੇ, ਅੱਖਾਂ ਦੇ ਲੋਕਾਂ ਦੇ ਆਂਸੂ। ਉਦੋਂ ਲక్ష్ਮੀ ਕਾਂਤਾ ਚਾਵਲਾ ਜੀ ਵੀ ਪਹੁੰਚ ਗਏ ਸੀ ਉੱਥੇ। ਸਰ, ਮੈਂ ਕਿਹੜੇ ਕਿਹੜੇ ਪਿੰਡ ਦੀ ਗੱਲ ਕਰਾਂ, ਲੋਕਾਂ ਦੇ ਆਂਸੂਆਂ ਦਾ ਹੜ੍ਹ ਆਇਆ ਹੋਇਆ। ਇੱਕ ਹੜ੍ਹ ਹੋਰ ਆਇਆ ਹੋਇਆ ਸਰ ਇੱਥੇ, ਜਿਹੜੇ ਕੇਂਦਰ ਦੇ ਜਿੰਨੇ ਛੋਟੇ-ਮੋਟੇ ਮੰਤਰੀ ਆ ਜੀ, Minister of State, Minister of ਫਲਾਨਾ, ਤੁਰੇ ਫਿਰਦੇ ਆ, ਡੀਸੀਆਂ ਨੂੰ ਕੰਮ ਨਹੀਂ ਕਰਨ ਦਿੰਦੇ ਜੀ। 24-24 ਕੀ ਕਰਦੇ ਆ ਕੇ ਜੀ, ਸਿਵਾਏ ਭਗਵੰਤ ਮਾਨ ਨੂੰ ਬੁਰਾ ਭਲਾ ਕਹਿਣ ਦੇ ਜੀ। ਹੁਣ ਕਹਿੰਦੇ ਸਿੱਧੇ ਪਾ ਦਾਂਗੇ ਖਾਤੇ 'ਚ। ਅੱਜ ਤੱਕ ਹੋਇਆ ਕਦੇ? Where is the federalism, sir? This is the issue. ਇਹ ਹੋਣਾ ਚਾਹੀਦਾ, ਏਕੇ ਦੀ ਲੋੜ ਹੈ ਇਸ ਵੇਲੇ, ਇਕੱਠੇ ਹੋ ਕੇ ਖੜਨ ਦੀ ਲੋੜ ਹੈ ਸਾਨੂੰ, ਮਾਨ ਸਾਹਿਬ ਦੇ ਨਾਲ ਖੜਨ ਦੀ ਲੋੜ ਹੈ, ਇਹਨਾਂ ਦੀ ਸੱਜੀ ਬਾਂਹ ਬਣਨ ਦੀ ਲੋੜ ਹੈ। ਸਰ, ਗੱਲ ਵਿਤਕਰੇ ਦੀ ਆ, ਦੁੱਖ ਵਿਤਕਰੇ ਦੀ ਆ, ਕਹਾਣੀ ਵੰਡ ਦੀ ਹੈ, ਜਿਨ੍ਹਾਂ ਨੇ ਖੂਨ ਵਗਾਇਆ ਆਜ਼ਾਦੀ ਵਾਸਤੇ। ਸਰ, ਇਹਨਾਂ ਦੇ ਜਦੋਂ PL 84 ਦੀ ਗੱਲ, ਉਹਨਾਂ ਨੇ ਜਦੋਂ ਸਾਡੀ 65 ਦੀ ਲੜਾਈ ਹੋਈ ਆ, ਅਮਰੀਕਾ ਨੇ ਸਾਨੂੰ ਕਣਕ ਦੇਣੀ ਬੰਦ ਕਰਤੀ। ਇੰਦਰਾ ਕਹਿੰਦੀ ਜਾਓ ਠੂਠਾ ਲੈ ਕੇ ਮੰਗ ਕੇ ਆਓ, ਸਾਰੀ ਦੁਨੀਆ 'ਚ ਘੁੰਮ ਕੇ ਆਇਆ। ਜਦੋਂ ਏਅਰਪੋਰਟ ਤੇ ਆਇਆ, ਉਹਨੇ ਪ੍ਰੈਸ ਕਾਨਫਰੰਸ ਕੀਤੀ, ਉਹ ਰੋਣ ਲੱਗ ਗਿਆ ਧਾਹਾਂ ਮਾਰ ਕੇ, ਕਹਿੰਦਾ ਰੱਬ ਸਾਨੂੰ ਇਹ ਦਿਨ ਨਾ ਦਿਖਾਵੇ ਕਿ ਮੈਂ ਜਾਵਾਂ ਤੇ ਖਾਲੀ ਹੱਥ ਵਾਪਸ ਆਵਾਂ। ਸਾਡੇ ਲੋਕਾਂ ਲਈ ਅਕਾਲ ਪੈ ਗਿਆ ਸੀ, ਬੰਗਾਲ ਦੇ ਵਿੱਚ ਬੰਦੇ ਮਰ ਰਹੇ ਸੀ।
ਠੀਕ ਹੈ ਜੀ।
Punjab ਦੇ ਲੋਕਾਂ ਨੇ ਦੋ ਟਾਈਮ ਖਾਣਾ ਖਾਧਾ, ਇੱਕ ਟਾਈਮ ਦਾ ਖਾਣਾ ਖਾ ਕੇ ਉਹਨਾਂ ਨੂੰ ਬਚਾ ਕੇ ਭੇਜਿਆ ਸੀ। ਇਹ ਉਹ Punjab ਹੈ ਜਿਹਨੂੰ ਅੱਜ ਲੋੜ ਪਈ ਆ।
ਜੀ